ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਬਾਈ ਟੌਪ ਦੀਆਂ ਆ ਗਈਆਂ ਤੇ ਦੋਨੇ ਹੀ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ ਤੇ ਗਰਮੀਆਂ ਦੇ ਆਗੇ ਤੋਹਫੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਠੀਕ ਆ, ਵਧੀਆ ਜੀ।
ਤੇ ਕੱਲ ਕਿਵੇਂ ਰਿਹਾ ਫਿਰ ਰਿਸਪੌਂਸ?
ਠੀਕ ਹੈ ਜੀ, ਵਧੀਆ ਰਿਹਾ।
ਠੀਕ ਆ। ਤੇ ਜਿਹੜੀ ਬਾਈ ਆਪਾਂ ਵੀਡੀਓ ਬਣਾਈ ਆ, ਪਿੰਡ ਨੈਣੇਵਾਲ, ਜ਼ਿਲ੍ਹਾ Barnala, ਤਹਿਸੀਲ ਤਪਾ, ਨੇੜੇ ਪਿੰਡ ਬਾਈ ਖਾਸ ਭਦੌੜ ਹੀ ਰਹਿੰਦਾ ਬਾਈ ਨੂੰ। ਨਾਮ ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਤੋਹਫਾ?
ਇਹ ਹੀ ਦੂਜਾ ਮੰਨ ਲੈ, ਅਗਲਾ ਤੀਜਾ ਮੰਨ ਲੈ, ਆਪਾਂ ਨਹੀਂ ਕਹਿਣਾਗਾ, ਉਹ ਅਗਲਾ ਆਪ ਮੰਨ ਲੈ।
ਠੀਕ ਆ, ਦੂਜਾ ਮਲ। ਹੂੰ ਠੀਕ ਆ,
ਵੱਡੀ ਬਹਿੜ ਆਇਆ ਮੰਨ ਲਾ ਵੀ ਦੋ ਜਿੱਡੀ ਅਕਲ ਹੋਈ, ਪੱਚੀ ਲੀਟਰ ਦੁੱਧ ਦਿੱਤਾ ਵਾ ਤੇ ਸੱਤ ਦਿਨ ਇਹਦੇ ਬਾਕੀ ਹੈ।
ਸਹੀ ਗੱਲ ਆ ਬਾਈ। ਸੱਤ ਦਿਨ ਬਾਕੀ ਆ।
ਹਾਂ,
ਤੇ ਐਤਕੀ ਫਿਰ ਕਿੰਨੀ ਉਮੀਦ ਕਰਦਾ ਬਾਈ?
ਐਰਕੀ ਜੇ ਵਧੀਆ ਸੇਵਾ ਵਾਲਾ ਹੋ ਤੀਹ ਵੀ ਦੇ ਦੂ, ਚਾਹੇ ਦੂਜਾ ਮੰਨ ਲੈ ਚਾਹੇ ਤੀਜਾ ਮੰਨ ਲੈ, ਅਗਲਾ ਆਪ ਮੰਨ ਲੈ।
ਠੀਕ ਆ। ਤੇ ਜੇ ਜੇ ਕੱਦ ਦੀ ਗੱਲ ਕਰੀਏ ਤਾਂ ਮੈਂ ਕਹਿਣਾ ਆਪਾਂ ਨੂੰ ਪੈਣ।
ਵੱਡੀ ਫੁੱਲ ਆ, ਕੱਦ ਤਾਂ ਬੰਦਾ ਦਿੰਦਾ ਹੀ ਨਹੀਂ ਦੂਜੇ ਪਾਸੇ।
ਹੂੰ ਸਹੀ ਗੱਲ ਆ,
ਲੈ ਠੰਡੀ ਇੰਨੀ ਆ, ਲੈ ਨਾ ਆਪਾਂ ਤੀਹ ਵੀ ਕਹਿ ਸਕਦੇ ਆ, ਪੱਚੀ ਲੀਟਰ ਦੁੱਧ ਦਿੱਤਾ ਵਾ ਇਹਦਾ।
ਕਿਆ ਬਾਤ। ਹੂੰ ਸਹੀ ਗੱਲ ਆ ਬਾਈ। ਹਵਾਨੇ ਦੀ ਨਾ ਫਿਟਿੰਗ ਚੈੱਕ ਕਰੋ ਯਾਰ, ਬੜੀ ਕਮਾਲ ਆ।
ਲੈ ਆ ਮਾੜੀਆਂ ਮੋਟੀਆਂ ਭਲਾ ਕਰ ਲੱਗ ਗਈ।
ਹੂੰ ਸਹੀ ਗੱਲ ਆ, ਕਿਆ ਬਾਤ।
ਸਾਈਡਾਂ ਤੋਂ ਲੇਵਾ ਦਿਖਾ ਦੇ, ਦੋਨੇ ਸਾਈਡਾਂ ਤੋਂ, ਇਧਰੋਂ ਵੀ ਦਿਖਾ ਦੇ।
ਲੈ ਬਾਈ ਚੈੱਕ ਕਰ ਸਕਦਾ, ਥਣ ਨਾ ਕੱਲਾ ਕੱਲਾ ਪਿਆ ਪੀੜੀ ਦੇ ਪਾਵੇ ਨਾਲ ਦਾ।
ਲੈ
ਬਾਕੀ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦਾ, ਬੜੀਆਂ ਕਮਾਲ ਆ।
ਹੂੰ
ਬਾਕੀ ਪਲੀ ਪੁਲੀ ਦੀ ਗੱਲ ਤਾਂ ਬਾਈ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ, ਕਿ ਨਹੀਂ ਬਾਈ?
ਵੱਡੀ ਬਹੁਤ ਆ। ਹਾਂ, ਲੋੜ ਹੀ ਨਹੀਂ। ਨਾੜਾ ਦੇਖ ਲੈ, ਕਹਿਣ ਨੂੰ ਤਾਂ ਆਪਾਂ ਤੀਹ ਵੀ ਕਹਿ ਦਿੰਦੇ ਆ, ਪੱਚੀ ਲੀਟਰ ਦੁੱਧ ਦਿੱਤਾ ਵਾ, ਦੂਜਾ ਮੰਨ ਲੈ ਤੀਜਾ, ਸੱਤ ਦਿਨ ਇਹਦੇ ਬਾਕੀ ਆ।
ਹੂੰ ਲੈ ਕਿਆ ਬਾਤ ਆ ਬਾਈ, ਨਾੜਾਂ ਨੂੜਾਂ। ਹੂੰ ਠੀਕ ਆ, ਠੀਕ ਆ।
ਹਾਂ,
ਸੱਤ ਦਿਨਾਂ ਦੀ ਕੱਚੀ ਆ ਤੇ ਬਾਈ ਪੰਡ ਹੁਣ ਬੰਨੀ ਫਿਰਦੀ ਆ ਫਿਰ ਤਾਂ ਮੈਂ ਕਹਿਣਾ।
ਪੰਡ ਦਾ ਲੇਵਾ ਤਾਂ ਐ ਮੰਨ ਲੈਣੇ ਤਾਹਾਂ ਤੱਕ ਲਾ ਜਾਣਾ।
ਹੂੰ ਸਹੀ ਗੱਲ ਆ, ਹਜੇ ਤਾਂ ਬਾਈ ਐ ਲਾ ਲਓ ਕੁਛ ਤਿਆਰੀ ਨਹੀਂ
ਹੂੰ ਕੱਦ ਤੂੰ ਐ ਦੇਖ ਲੈ, ਇਧਰਲੇ ਪਾਸੇ ਦੇਖ ਵੀ ਕੱਦ ਬੰਦਾ ਐ ਦੂਜੇ ਪਾਸੇ ਖੜਾ ਦਿੰਦਾ ਨਹੀਂ ਇਹਦੇ।
ਨਹੀਂ ਦਿੰਦਾ ਬਾਈ, ਸਹੀ ਗੱਲ ਆ। ਲੈ ਚੈੱਕ ਕਰ ਸਕਦੇ ਹੋ ਬਾਈ, ਬੰਦਾ ਲੁਕਾਉਣ ਵਾਲੀ ਆ।
ਲੈ ਕੱਦ ਇਹਦੇ ਦੇਖ ਲੈ। ਹਾਂ,
ਇੱਕ ਗੱਲ ਹੋਰ ਆ, ਛੋਟੀ ਗੱਡੀ 'ਚ ਜਾਣ ਵਾਲੀ ਤਾਂ ਹੈ ਨਹੀਂ ਹਨਾ।
ਨਾ ਨਾ ਪੂਰੇ ਫੁੱਲ ਵੱਡੀ ਆ, ਜਾਨ ਵਾਲੀ ਬਹਿੜ ਆ।
ਹੂੰ ਸਹੀ ਗੱਲ ਆ, ਜਿੰਦ ਜਾਣ ਵਾਲੀ ਆ, ਪਲੀ ਵੀ ਆ, ਸੈਨਿੰਗ ਚਮਕ ਵਾਲੀ ਆ ਕਰਮ ਵਾਲੀ।
ਨਾ ਗਰਮੀ ਮੰਨੇ, ਗਰਮੀ ਵੀ ਨਹੀਂ ਮੰਨਦੀ,
ਹਾਂ ਇਹ ਗੱਲ ਬਾਈ ਖਾਸੀਅਤ ਇਹ ਚ ਹੈਗੀ ਆ, ਗਰਮੀ ਨਹੀਂ ਮੰਨਣੀ ਬਿਲਕੁਲ ਕਰਮ ਵਾਲੇ ਨੇ।
ਗਰਮੀ ਨਹੀਂ ਮੰਨਦੀ। ਲੈ ਦੇਖ ਲਾ ਮਗਰ ਹੋ।
ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ।
ਹਾਂ
ਤੋਰਾ ਤਾਰਾ ਕਰਮ ਵਾਲੀ ਦਾ ਇੱਕ ਨੰਬਰ ਆ। ਬਾਕੀ ਪਲੀ ਵੀ ਤੇ ਕੱਦ ਬੈੱਡ ਦੀ ਗੱਲ ਕਰੀਏ ਨਾ ਤਾਂ ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ, ਇੰਨੀ ਚੌੜੇ ਢਾਂਚੇ ਦੀ ਆ ਕਰਮ ਵਾਲੀ।
ਹੂੰ ਵੱਡੀ ਵਹਿੜ ਆ।
ਹੂੰ ਬਾਕੀ ਹਵਾਨੇ ਦੀ ਆ ਜਿਹੜੀ ਪੰਡਾ ਬੰਨੀ ਫਿਰਦੀ ਆ, ਹਜੇ ਤਾਂ ਕੱਚੀ ਪਈ ਆ ਸੱਤ ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹੂੰ ਕੱਚੀ ਆ। ਹੂੰ
ਬਾਕੀ ਸੈਨਿੰਗ ਫੁੱਲ ਆ ਗਈ ਪਿੰਡੇ ਤੇ, ਨਾਲੇ ਲਿੱਸੀ।
ਹੂੰ ਕਾਲੀ ਆ ਪੂਰੀ ਪਿਓਰ ਐ, ਕੋਈ ਨਹੀਂ ਲੱਸੀ ਲਾਮੀ ਨਹੀਂ ਕਿਸੇ ਪਾਸੋਂ ਕੋਈ ਆਇਆ ਨਹੀਂ ਕਹਿ ਸਕਦਾ ਵੀ ਲੱਸੀ ਹੈਗਾ, ਪੂਰੀ ਫੁੱਲ ਵੱਡੀ ਆ।
ਸਹੀ ਗੱਲ ਆ ਬਾਈ, ਲਿੱਸੀ ਲਾਵੀਂ ਨਹੀਂ, ਸਹੀ ਗੱਲ ਆ, ਫੁੱਲ ਵੱਡੀ ਆ ਗਈ।
ਹੂੰ
ਤੇ ਬਾਈ ਗੋਰੇ ਦਾ ਮੁੱਲ ਫਿਰ ਕੀ ਰਹੂ ਦੇਣ ਲੈਣਾ?
ਮੁੱਲ ਆਏ ਆ ਬਾਈ, ਲੋਕ ਫਿਰ ਘਾਟਾ ਵਾਧਾ ਕਹਿੰਦੇ, ਘਾਟਾ ਵਾਧਾ ਕੋਈ ਨਹੀਂ ਹੋਣਾ।
ਹੂੰ
ਮੁੱਲ ਇਹਦਾ ਕਰਾ ਲਾ, ਚਾਹੇ ਅੱਸੀ ਕਰਾ ਲਾ, ਚਾਹੇ ਨੱਬੇ ਕਰਾ ਲਾ, ਚਾਹੇ ਲੱਖ ਕਰਾ ਲਾ, ਸੱਤਰ ਚ ਤਰਦਾ ਲੈਣਾ।
ਠੀਕ ਆ, ਠੀਕ ਆ, ਚੱਕੋ ਬਾਈ।
ਹਾਂ, ਮੁੱਲ ਇਹਦਾ ਪਚਾਸੀ ਹਜ਼ਾਰ ਆ, ਚਾਹੇ ਨੱਬੇ ਕਰਾ ਲਾ, ਸੱਤਰ ਚੋਂ ਸੌ ਰੁਪਿਆ ਛੋੜ ਹੋਊ।
ਹੂੰ
ਜੇ ਜੱਜ ਦਾ ਅਗਲਾ ਫੋਨ ਲਾ ਲੇ, ਨਹੀਂ ਜੱਜਦਾ ਨਾ ਲਾਵੇ ਬਸ।
ਚੱਕੋ ਬਾਈ। ਠੀਕ ਆ ਬਾਈ, ਜਮਾ ਦੇਣ ਲੈਣ ਮੁੱਲ ਕਰਤਾ।
ਹਾਂ, ਬੈੜ ਅੱਸੀ ਹਜ਼ਾਰ ਰੁਪਏ ਦੀ ਆ। ਹਾਂ
ਤੇ ਬੈੜ ਭਾਵੇਂ ਬਾਈ ਕਹਿੰਦਾ ਹੁਣ ਅੱਸੀ ਵੀ ਮੰਗ ਲੈਂਦਾ ਤਾਂ ਵੀ ਵੇਚਣੀ ਸੀਗੀ, ਤੇ ਮੁੱਲ ਮੈਂ ਜਮਾ ਖਿੱਚ ਕੇ ਕਰਦਾ, ਕਹਿੰਦਾ ਸੱਤਰ ਹਜ਼ਾਰ ਤੋਂ ਸੌ ਰੁਪਇਆ ਕੱਲੀ ਛੋੜ ਹੋਊਗੀ।
ਹਾਂ ਹਾਂ, ਆ ਨਾੜ ਦੇਖ ਤੂੰ, ਆ ਦੇਖ
ਤੇ ਦੁੱਧ ਵਾਲੀ ਨਾੜ ਦੇਖੋ ਬਾਈ, ਪਾਈਪ ਲਾਈਨ ਹੀ ਲੱਗੀ ਆਉਂਦੀ ਆ ਕਿ ਨਹੀਂ ਬਾਈ?
ਲੈ।
ਕਿਆ ਬਾਤ ਆ ਯਾਰ, ਬੜੀ ਚੰਗੀ ਨਾੜ ਆ।
ਹਾਂ, ਇਹਦਾ ਮੁੱਲ ਪਚਾਸੀ ਵੀ ਕਰ ਸਕਦੇ ਆਪਾਂ, ਨੱਬੇ ਵੀ ਕਰ ਸਕਦੇ ਆ ਬਸ।
ਬਾਕੀ ਜੇ ਥਣ ਦੀ ਗੱਲ ਕਰ, ਹੂੰ ਸਹੀ ਗੱਲ ਆ। ਲੈ ਵੱਡੇ ਢਾਂਚੇ ਚ ਆ ਗਈ ਬਾਈ, ਹਵਾਨਾ ਚੈੱਕ ਕਰੋ, ਕਿਆ ਬਾਤ ਆ, ਇਹ ਤਾਂ ਬਲਟਲਾਂ ਫੁੱਲ ਪਈਆਂ ਨੇ।
ਲੈ ਬਲ ਤਾਂ ਹਜੇ ਲੈ ਲੈ ਸਾਈਡ ਤੋਂ ਲੇਵਾ ਦੇਖ ਤੂੰ ਇਧਰੋਂ, ਹਜੇ ਸੱਤ ਦਿਨ ਇਹਦੇ ਬਾਕੀ ਆ ਹਜੇ।
ਲੈ ਲੈ ਚੈੱਕ ਕਰੋ ਬਾਈ। ਹੂੰ ਸੱਤ ਦਿਨ ਬਾਕੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲੋ। ਲੈ ਥਣਾਂ ਦੀ ਕੁਆਲਿਟੀ ਚੈੱਕ ਕਰੋ, ਕੱਲਾ ਕੱਲਾ ਥਣ ਪਿਆ, ਗੁਲਾਬੀ ਥਣ।
ਲੈ ਇਧਰਲੇ ਪਾਸੇ ਹੁਣ ਤੂੰ ਦੇਖੀ, ਇਧਰ ਖੜ ਤੂੰ ਦੇਖ ਵੀ ਬੰਦਾ ਦਿੰਦਾ ਇਹਦੇ ਖੜਾ।
ਹੂੰ ਕਿਆ ਬਾਤ ਆ ਬਾਈ। ਲੈ ਵੱਡੀ ਬੁੱਢੀ ਦੇਖੋ, ਬੰਦਾ ਨਹੀਂ ਦੀਂਦਾ, ਗਾਲੀ ਦੀਂਦਾ ਮਾੜਾ ਜਿਹਾ ਕੱਲਾ।
ਪੂਰੀ ਫੁੱਲ ਵੱਡੀ ਆ, ਪੂਰੀ ਠੰਡੀ ਸੀਲ ਆ, ਮੁੱਲ ਕਿੰਨਾ ਮਰਜ਼ੀ ਕਰਦੇ ਪਰ ਇਹ ਤੋਂ ਘਾਟਾ ਵਾਧਾ ਵਿੱਚ ਕੋਈ ਨਹੀਂ ਹੋਣਾ ਬਸ।
ਹੂੰ ਸਹੀ ਗੱਲ। ਚੱਕੋ ਬਾਈ, ਤੁਹਾਨੂੰ ਜਮਾ ਦੇਣ ਲੈਣ ਕਰਤਾ ਮੁੱਲ, ਜਿੱਦਾਂ ਹੋ ਗਈ ਤਿਆਰ ਫਿਰ ਉਹਦੇ ਹੋਇਆ ਹੋ ਜੂ ਕਿ ਨਹੀਂ ਬਾਈ?
ਮੁੱਲ ਇਹਦਾ ਪਚਾਸੀ ਕਰਾ ਲਾ ਚਾਹੇ ਨੱਬੇ ਕਰਾ ਲਾ, ਉਹ ਉਹਦੇ ਫਿਰ ਅੱਸੀ ਹਜ਼ਾਰ ਦੀ ਆ ਬਸ, ਉਹਦੇ ਅੱਸੀ ਤੋਂ ਘੱਟ ਨਹੀਂ ਵੇਚਣੀ।
ਹੂੰ ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਗੋਰਿਆ ਦੋ ਨੰਬਰ।
ਇਹ ਜਰਸੀ ਆ, ਦੂਜਾ ਸੂਆ, ਪੰਜਾਬ ਵਾਲੀ।
ਠੀਕ ਆ, ਦੂਜਾ ਸੂਆ ਬਾਈ, ਜਰਸੀ ਆ ਗਈ, ਵੱਡੀ ਵੈੜ ਆ ਗਈ ਬਾਈ।
ਹਾਂ ਹਾਂ
ਲੇਵੇ ਦੀਆਂ ਬਲਟਲਾਂ ਚੈੱਕ ਕਰਾ ਨੇ।
ਹਾਂ, ਵਧੀਆ ਬੈਠ ਆ ਗਈ। ਲੈ ਇਹ ਪੰਜ ਕੁ ਦਿਨ ਇਹਦੇ ਰਹਿੰਦੇ ਆ।
ਕਿੰਨੇ ਦਿਨਾਂ ਦੀ ਕੱਚੀ ਆ ਤੇ ਕੀ ਰਿਕਾਰਡ ਰਿਹਾ ਪਿਛਲੇ ਸੂਏ, ਤੇ ਐਤਕੀ ਫਿਰ ਕਿੰਨੀ ਉਮੀਦ ਆ?
ਇਹਨੇ ਚੌਦਾਂ ਕਿਲੋ ਦੁੱਧ ਦਿੱਤਾ, ਐਰਕੀ ਦੇ ਦੂ ਪੰਦਰਾਂ ਸੋਲਾਂ ਕਿਲੋ।
ਥਣ ਬੜਾ ਚੰਗਾ ਲੱਗਿਆ ਹਨਾ, ਕਿਆ ਬਾਤ ਆ, ਠੰਡੀ ਸੀਲ ਫੁੱਲ ਆ ਬਾਈ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ ਬਾਈ, ਬੜੀਆਂ ਚੰਗੀਆਂ ਲੱਗੀਆਂ।
ਥਣ ਬਹੁਤ ਆ, ਠੰਡੀ ਬਹੁਤ ਆ। ਲੈ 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 ਹੂੰ ਲੈ ਲੈ ਪੂਰੀ ਰਾਜੀ ਆ, ਗੋਲ ਮੋਲ ਆ, ਕੋਈ ਐ ਲੱਸੜ ਜੀ ਨੀ ਗੀ।
ਬਾਕੀ ਗੱਲ ਕਰੀਏ ਨਾ ਪਲੀ ਪੁਲੀ ਦੀ, ਕਰਮ ਵਾਲੀ ਫੁੱਲ ਪਲੀ ਵੀ ਆ ਗਈ। ਹੂੰ ਗੋਲ ਮੋਲ ਆ, ਸਹੀ ਗੱਲ ਆ, ਲਿੱਸੀ ਲਾਮੀ ਨੀ।
ਹਾਂ
ਮੇਨ ਗੱਲ ਹੁੰਦੀ ਆ ਬਾਈ ਥਣ ਦੀ, ਥਣ ਬਹੁਤ ਚੰਗਾ ਲੱਗਿਆ ਵਾ।
ਲੈ ਮੂੰਹ ਮਾਂ ਵੀ ਦੇਖ ਲੈ।
ਲੈ ਫੇਰ ਚੈੱਕ ਕਰੋ ਬਾਈ, ਟੌਪ ਦਾ ਇਹ ਵੀ ਨਗੀਨਾ ਹੀ ਆ ਗਿਆ, ਗਰਮੀਆਂ ਦਾ ਤੋਹਫਾ ਆ ਗਈ।
ਹੂੰ ਹਾਂ ਹਾਂ,
ਫੈਟ ਆਊਗੀ ਜਿਹੜੀ ਦੋਵਾਂ ਦੀ ਬਾਈ ਚੰਗੀ ਆਊਗੀ ਕਿ ਨਹੀਂ?
ਪੂਰੀ ਵਧੀਆ ਫਾਇਰ ਆਊ ਦੋਨੇ।
ਹੂੰ ਇਹ ਨਹੀਂ ਹੋਊਗਾ ਪਤਲਾ ਦੁੱਧ ਹੋਊ, ਗਾੜਾ ਦੁੱਧ ਹੋਊਗਾ, ਮੱਝਾਂ ਵਰਗਾ ਲਾ ਲਓ, ਐ ਲਾ ਲਓ।
ਹੂੰ ਹਾਂ ਹਾਂ, ਆ ਜਾ
ਤੋਰ ਦੇ ਮੜੀ ਜੀ, ਥੋੜਾ ਤਲੇਰੇ ਦਾ ਕਰਦੀ ਆ ਨਾ ਹਰਕਤ।
ਕਲਰ ਤੇ ਕਰ ਦੇ। ਲੈ ਦੇਖ, ਦਿਖਾ ਦੇ ਮਗਰੋਂ।
ਤੋਰਾ ਤਾਰਾ ਬਾਈ ਬੈਠ ਦਾ ਚੈੱਕ ਕਰੋ, ਇੱਕ ਨੰਬਰ ਤੋਰਾ ਤੇ ਸੈਨਿੰਗ ਚਮਕ ਵਾਲੀ ਆ ਬਾਈ। ਜਰਸੀ ਬਰੀਡ ਆ ਜਾਂਦੀ ਆ, ਮਿਲਦੀ ਬਹੁਤ ਬਹੁਤ ਘੱਟ ਆ, ਮੰਗ ਬਹੁਤ ਆ ਕਿ ਨਹੀਂ ਬਾਈ?
ਹਾਂ ਹਾਂ,
ਤੇ ਇਹਦਾ ਮੁੱਲ ਬਾਈ ਗੋਰੇ ਫਿਰ ਕੀ ਰਹੂ?
ਮੁੱਲ ਇਹਦਾ ਜੇ ਕਰਾਉਣਾ ਤਾਂ ਸੱਠ ਹਜ਼ਾਰ ਆ, ਜੇ ਮੁੱਲ ਕਰਾਉਣਾ
ਹਾਂ ਠੀਕ ਆ,
ਸਾਢੇ ਪਚਵੰਜਾ ਹਜ਼ਾਰ ਰੁਪਏ ਦਾ ਤਰਦਾ ਲਵਾਂਗੇ।
ਲੈਣ ਦੇਣੀ ਬਸ।
ਹਾਂ, ਘਾਟਾ ਵਾਧਾ ਵਿੱਚ ਕੋਈ ਨਹੀਂ ਹੋਣਾ। ਮੁੱਲ ਵੀ ਦੱਸ ਦੇ ਅਗਲੇ ਨੂੰ ਸੱਠ ਆ ਮੁੱਲ,
ਮੁੱਲ ਸੱਠ ਹਜ਼ਾਰ ਆ ਬਾਈ,
ਸਾਢੇ ਪਚਵੰਜਾ ਤਰਦਾ ਲੈਣਾਗਾ, ਉਹ ਚੋਂ ਇੱਕ ਰੁਪਈਆ ਵੀ ਘੱਟ ਨਹੀਂ ਲੈਣਾ ਆਪਾਂ।
ਸਾਢੇ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇਣੀ ਆ।
ਹਾਂ,
ਤੇ ਐਤਕੀ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਸੋਲਾਂ ਕਿਲੋ ਦੁੱਧ ਦੇ ਦੂਗੀ।
ਠੀਕ ਆ, ਬਾਕੀ ਥਣ ਚੈੱਕ ਕਰੋ ਬਾਈ, ਬੜਾ ਕਮਾਲ ਆ।
ਲੈ ਠੰਡੀ ਇੰਨੀ।
ਬਾਕੀ ਲੇਵਾ ਦੱਸਦਾ ਕਰਮ ਵਾਲੀ ਦਾ, ਪੰਡ ਬੰਨ ਕੇ ਸੂਗੀ, ਹਜੇ ਤਾਂ ਕੱਚੀ ਕੱਚੀ ਪਈ ਆ ਦਿਨਾਂ ਦੀ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਕੇ ਚੱਲਿਓ ਬਾਈ ਜਦੋਂ ਹੋਊਗੀ ਤਿਆਰ।
ਲੈ ਹਾਂ ਬਸ। ਥਣਾ ਦੀ, ਭਾਰ ਦੀ, ਗਾਂਆਂ ਦੀ ਦੋਨਾਂ ਦੀ ਗਾਰੰਟੀ ਆਪਣੀ।
ਠੀਕ ਹੈ ਬਾਈ, ਥਣਾ ਤੇ ਬਾਈ ਕਹਿੰਦਾ ਭਾਰ ਦੀ ਆਪਣੀ ਹੋਊਗੀ ਬਾਈ ਦੋਵਾਂ ਦੀ ਗਾਰੰਟੀ।
ਹਾਂ
ਬਾਕੀ ਫੇਸ ਵਗੈਰਾ ਚੈੱਕ ਕਰੋ, ਸੈਨ ਵਾਲੀ ਆ, ਫੁੱਲ ਕਰਮ ਵਾਲੀ, ਲਿੱਸੀ ਲਾਵੀਂ ਨਹੀਂ ਕਿ ਨਹੀਂ?
ਹਾਂ, ਪੂਰੀ ਗੋਲ ਮੋਲ ਬਹਿੜਾ।
ਹੂੰ ਸਹੀ ਗੱਲ ਆ।
ਮੁੱਲ ਆਪਾਂ ਪੈਂਹਠ ਵੀ ਕਰ ਸਕਦੇ ਆ, ਸੱਤਰ ਵੀ ਕਰ ਸਕਦੇ ਆ, ਪਰ ਕਿਹੜਾ ਮੁੱਲ ਕਰਤਾ ਬਸ ਉਹਦੇ ਚੋਂ ਘਾਟਾ ਵਾਧਾ ਨਹੀਂ ਹੋਣਾ।
ਹੂੰ, ਠੀਕ ਆ ਬਾਈ, ਬਸ ਦੇਣ ਲੈਣ ਮੁੱਲ ਹੀ ਕਰਤਾ ਬਾਈ ਨੇ ਬਾਈ, ਮੁੱਲ ਅੱਗੇ ਵੀ ਬਸ ਦੇਣ ਲੈਣੀ ਹੁੰਦਾ ਕਿ ਨਹੀਂ ਬਾਈ?
ਬਸ। ਹਾਂ, ਭਕਾਈ ਨਹੀਂ ਕਰਨੀ ਆਪਾਂ।
ਹੂੰ,
ਜੇ ਜੱਜ ਦਾ ਅਗਲਾ ਫੋਨ ਲਾਵੇ, ਨਹੀਂ ਜੱਜ ਦਾ ਨਾ ਲਾਵੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।